ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ, ਤਾਂ ਅੱਜ ਅ, ਜਿਹੜਾ ਫਤਿਹਵਾਲਾ 'ਚ ਅਸੀਂ ਮੌਜੂਦ ਹਾਂ, ਪਿੰਡ ਫਤਿਹਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਸਹਾਰਾ ਕਲੱਬ ਵੱਲੋਂ ਵੱਡੀ ਮਦਦ ਕੀਤੀ ਗਈ ਡੀਏਪੀ ਖਾਦ ਦੀ। ਤੁਸੀਂ ਮਗਰ ਦੇਖ ਸਕਦੇ ਹੋ, ਆਪਣਾ ਬੀਕੇਯੂ ਕਾਦੀਆਂ ਤੋਂ ਕਿਸਾਨ ਆਗੂ ਹੈਗੇ ਆ ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ, ਸਹਾਰਾ ਕਲੱਬ ਤੋਂ ਹੈਗੇ ਸਰ ਆਪਣੇ ਨਾਲ ਨਾਇਬ ਤਹਿਸੀਲਦਾਰ ਸਰਦਾਰ ਜਰਨੈਲ ਸਿੰਘ ਜੀ, ਪ੍ਰਕਿਰਤੀ ਕਲੱਬ ਤੋਂ ਹੈਗੇ ਆ। ਤਾਂ ਆਪਾਂ ਸਾਰੀ ਟੀਮ ਨੂੰ ਪਹਿਲਾਂ ਫਤਿਹ ਬੁਲਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਰਦਾਰ ਜਰਨੈਲ ਸਿੰਘ ਜੀ, ਅੱਜ ਇੱਥੇ ਵੱਡੀ ਸੇਵਾ ਕੀਤੀ ਗਈ ਹੈ ਸਹਾਰਾ ਕਲੱਬ ਵੱਲੋਂ, ਨਾਲ ਬੀਕੇਯੂ ਕਾਦੀਆਂ ਵੱਲੋਂ, ਤਾਂ ਕੀ ਕਹਿਣਾ ਚਾਹੁੰਦੇ?
ਅੱਜ ਜਿਹੜੀਆਂ ਸਹਾਰਾ ਕਲੱਬ ਜੀਰਾ ਨੇ ਸਰਦਾਰ ਗੁਰਤੇਜ ਸਿੰਘ ਗਿੱਲ ਦੀ ਅਗਵਾਈ ਦੇ ਹੇਠ, ਇਹ ਪ੍ਰਧਾਨ ਨੇ ਸਹਾਰਾ ਕਲੱਬ ਦੇ ਜੀਰਾ ਦੇ, ਇਹਨਾਂ ਦੀ ਅਗਵਾਈ ਦੇ ਹੇਠ ਸਾਡੀ ਸਮੁੱਚੀ ਟੀਮ, ਜਿਹਦੇ ਵਿੱਚ ਸਰਦਾਰ ਹਰਪਾਲ ਸਿੰਘ ਜੀ ਗਿੱਲ ਤੇ ਵੱਡਾ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਨਾਮਦੇਵ ਔਰ ਮੈਂ ਜਰਨੈਲ ਸਿੰਘ ਭੁੱਲਰ, ਅਸੀਂ ਸਾਰੇ ਇੱਥੇ ਆਏ ਹਾਂ। ਸਹਾਰਾ ਕਲੱਬ ਵੱਲੋਂ ਅੱਜ ਜਿਹੜੀਆਂ ਇੱਕ ਸੌ ਪੰਤਾਲੀ ਬੈਗ ਡੀਏਪੀ ਦੇ ਕਿਸਾਨ ਭਰਾਵਾਂ ਨੂੰ ਵੰਡੇ ਗਏ ਨੇ ਤੇ ਇਸ ਤੋਂ ਪਹਿਲਾਂ ਵੀ ਵੀਹ ਜਿਹੜੀਆਂ ਬੋਰੀਆਂ ਨੇ ਉਹ ਸਹਾਰਾ ਕਲੱਬ ਵੰਡ ਚੁੱਕੀ। ਕੁੱਲ ਇੱਕ ਸੌ ਪੈਂਹਠ ਬੋਰੀਆਂ ਦਾ ਯੋਗਦਾਨ ਅੱਜ ਤੱਕ ਪੈ ਚੁੱਕਾ। ਇਸੇ ਤਰ੍ਹਾਂ ਹੀ ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਇਹ ਉਹਦੇ ਪੰਜਾਬ ਦੇ ਮੀਤ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਜੀ ਮੀਆਂ ਸਿੰਘ ਵਾਲਾ, ਸਰਦਾਰ ਸੁਖਦੇਵ ਸਿੰਘ ਜੀ ਸਨੇਰ ਬਲਾਕ ਪ੍ਰਧਾਨ ਜੀਰੇ ਤੋਂ, ਤੇ ਇਹ ਸਾਰਿਆਂ ਨੇ ਹੀ ਸਰਦਾਰ ਲਖਵੀਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਔਰ ਇਹਨਾਂ ਦੀ ਗਾਈਡੈਂਸ ਦੇ ਨਾਲ ਇਹ ਜਿਹੜਾ ਸਾਰਾ ਕੰਮ ਕੀਤਾ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਸ ਤੋਂ ਅੱਗੇ ਜਿਹੜਾ ਹੈਗਾ ਉਹ ਸਾਢੇ ਤਿੰਨ ਸੌ ਬੈਗ ਜਿਹੜਾ ਵੰਡ ਚੁੱਕੀ ਹੈ। ਪੰਜਾਹ ਬੈਗ ਇਹਨਾਂ ਨੇ ਅੱਜ ਵੰਡੇ ਨੇ, ਯਾਨੀ ਕੁੱਲ ਮਿਲਾ ਕੇ ਚਾਰ ਸੌ ਬੋਰੀਆਂ ਦੀ ਇਹ ਸੇਵਾ ਕਰ ਚੁੱਕੇ ਨੇ। ਤੇ ਅਸੀਂ ਸਾਰੀਆਂ ਜਿਹੜੀਆਂ ਹੈਗੀਆਂ ਸੰਸਥਾਵਾਂ ਇਹ ਮਿਲ ਕੇ ਇੱਕ ਅ, ਕ- ਕਲੱਬ ਦੇ ਤੌਰ ਤੇ ਕੰਮ ਕਰ ਰਹੇ ਹਾਂ ਸਾਰੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੀ ਤੇ ਸਹਾਰਾ ਕਲੱਬ ਵੀ ਤੇ ਪ੍ਰਕਿਰਤੀ ਕਲੱਬ ਵੱਲੋਂ ਅਸੀਂ ਪਹਿਲੇ ਕਰ ਚੁੱਕੇ ਸਾਰਾ ਕੁਝ, ਲੇਕਿਨ ਅੱਜ ਮੈਂ ਐਜ ਏ ਸਹਾਰਾ ਕਲੱਬ ਦਾ ਮੈਂਬਰ ਜਿਹੜਾ ਇੱਥੇ ਪਾਰਟੀਸਪੇਟ ਕਰ ਰਿਹਾ।
ਪ੍ਰਕਿਰਤੀ ਕਲੱਬ। ਠੀਕ ਹੈ।
ਤੇ ਬੜਾ ਇਹ ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕ ਚਾਹੁੰਦੇ ਨੇ ਵੀ ਉਹਨਾਂ ਲੋਕਾਂ ਦੀ ਜਿਹੜੀ ਮਦਦ ਕੀਤੀ ਜਾਵੇ ਜਿਹੜੇ ਪੀੜਤ ਲੋਕ ਨੇ, ਤੇ ਅਸੀਂ ਇੱਕ ਜਰੀਆ ਬਣ ਕੇ ਜਿਹੜਾ ਹੈਗਾ ਉਹਨਾਂ ਦੇ ਵਿੱਚ, ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਆਏ ਆ। ਤੇ ਇਹ ਜਿਹੜੀ ਸਾਡੀ ਨਿਗੂਣੀ ਜੀ ਕੋਸ਼ਿਸ਼ ਹੈ, ਇਹਨੂੰ ਕਿਸਾਨ ਭਰਾਵਾਂ ਦਾ ਵੀ ਬਹੁਤ ਹੁੰਗਾਰਾ ਮਿਲ ਰਿਹਾ। ਤੇ ਚਲੋ ਇਹ ਇਸੇ ਤਰ੍ਹਾਂ ਹੀ ਜੇ ਸਾਨੂੰ ਵਾਹਿਗੁਰੂ ਇਹ ਪ੍ਰਮਾਤਮਾ ਕਰਾਵੇ ਤੇ ਅਸੀਂ ਚਾਹਾਂਗੇ ਕਿ ਇਹ ਸੇਵਾ ਜਿਹੜੀ ਹੈ ਅੱਗੇ ਵਾਸਤੇ ਵੀ ਜਿਹੜੀ ਹੈ ਇਹ ਇਸੇ ਤਰ੍ਹਾਂ ਹੀ ਅਸੀਂ ਕਰਦੇ ਰਹੀਏ।
ਬਾਈ ਜੀ, ਸੰਗਤ ਦਾ ਧੰਨਵਾਦ ਹੀ ਕਰਦੇ ਆਂ ਵੀ ਜਿਨ੍ਹਾਂ ਨੇ ਮਤਲਬ ਸਾਨੂੰ ਮਤਲਬ ਜਿਹੜਾ ਯੋਗਦਾਨ ਪਾਇਆ ਤੇ ਜਿਹੜਾ ਅਸੀਂ ਗਾਂਹ ਜਿਹੜਾ ਇਹ ਮਤਲਬ ਭਰਾਵਾਂ ਤੱਕ ਜਿਹੜਾ ਅਸੀਂ ਵੰਡ ਕਰਕੇ ਚੱਲੇ ਆਂ। ਤੇ ਮੈਨੂੰ ਇੱਕ ਅੱਜ ਹੋਰ ਵੀ ਬਹੁਤ ਖੁਸ਼ੀ ਆ, ਜਿਹੜਾ ਅੱਜ ਮੁੱਢ ਵੱਜ ਗਿਆ ਵੀ ਮੇਰੇ ਨਾਲ ਪਰਲੇ ਬੰਨੇ ਸਾਡਾ ਮੈਂਬਰ ਆ ਵੱਡਾ ਸਾਹਿਬ, ਉਹਨੇ ਗਿਆਰਾਂ ਬੋਰੀਆਂ ਜਿਹੜੀਆਂ ਯੂਰੀਆ ਦੀਆਂ ਕਹਿਤੀਆਂ। ਇਹੀ ਅਸੀਂ ਆਸ ਰੱਖਦੇ ਸੀ, ਡੀਏਪੀ ਦਾ ਤਾਂ ਸੱਜਾ ਖੱਬਾ ਹੋ ਹੀ ਚੱਲਿਆ, ਤੇ ਗਿਆਰਾਂ ਬੋਰੀਆਂ ਉਹਨੇ ਕਿਹਾ ਵੀ ਪ੍ਰਧਾਨ ਜੀ ਮੇਰੇ ਵੱਲੋਂ ਕਹਿ ਦਿਓ, ਤੇ ਅਸੀਂ ਵੱਡਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆਂ।
ਆਸ ਰੱਖਦੇ ਆ, ਕਿਉਂ ਆਪਾਂ ਇਹ ਉਦੋਂ ਵੀ ਗੱਲ ਕੀਤੀ ਸੀ ਵੀ ਆਪਾਂ ਇਹਨਾਂ ਦੀ ਫਸਲ ਸਿਰੇ ਲਾਉਣੀ ਹੈ, ਆਪਣਾ ਫਰਜ਼ ਬਣਦਾ। ਤੇ ਮੈਂ ਤਾਂ ਜਿਨ੍ਹਾਂ ਨੇ ਮਤਲਬ ਇਹ ਵਿੱਚ ਤਿਲ ਫੁੱਲ ਪਾਇਆ ਉਹਨਾਂ ਦਾ ਧੰਨਵਾਦ ਕਰਦਾ ਜੀ। ਲੋੜਵੰਦ ਲੋਕ, ਇੱਕ ਮੈਂ ਅਪੀਲ ਕਰਦਾ, ਮੈਂ ਇੱਥੇ ਬਹੁਤ ਸਾਰੇ ਬੰਦੇ ਵੇਖੇ ਆ ਜੀ, ਯਾਰ ਦੂਰੀ ਯਾਰ ਖਾਦ ਲੈਣ ਨਾ ਆਓ। ਜਿਹੜੇ ਬੰਦੇ ਨੂੰ ਖਾਦ ਮਿਲ ਗਈ, ਮੈਂ ਬਹੁਤ ਬੰਦੇ ਵਿੱਚ ਵੇਖੇ ਜਿਹੜੇ ਲਾਈਨ 'ਚ ਆ ਕੇ ਲੱਗੇ ਆ। ਵੇਖੋ ਫਿਰ ਜਿਹੜੇ ਰਹਿ ਜਾਂਦੇ ਆ ਬੰਦੇ ਉਹ ਇਤਰਾਜ਼ ਕਰਦੇ ਆ। ਆਪਾਂ ਤਾਂ ਜਿਵੇਂ ਮਾਸਟਰ ਲਖਵੀਰ ਸਿੰਘ ਨੇ ਇਹ ਤਹੱਈਆ ਕੀਤਾ ਵੀ ਅਸੀਂ ਜਿੰਨਾ ਇੱਥੇ ਅੱਠਾਂ ਦਸਾਂ ਪਿੰਡਾਂ ਦੇ ਵਿੱਚ ਆ ਸਾਰਿਆਂ ਦੀ ਇਹ ਕਣਕ ਆਪਾਂ ਬਿਜਾਉਣੀ ਆ। ਇਸ ਕਰਕੇ ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਯਾਰ ਆਪਦਾ ਹੀ ਹੱਕ ਖਾਓ। ਤੇ ਦੂਜੀ ਅਪੀਲ ਮੈਂ ਵੀ ਕਰਦਾ ਵੀ ਜੇ ਆਪਾਂ ਮਣ ਵੀ ਪਾ ਦਿਆਂਗੇ ਤੇ ਅੱਧੀ ਬੋਰੀ ਵੀ ਪਾ ਦਿਆਂਗੇ ਨਾ, ਤੇ ਕਣਕ ਦਾ ਝਾੜ ਦਾ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਮੈਂ ਸਾਰੇ ਜਿੰਨਾ ਸੇਵਾਦਾਰ ਆ, ਜਿਨ੍ਹਾਂ ਨੇ ਸੇਵਾ ਦਿੱਤੀ ਆ, ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਜੀ ਆਪਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਕਿਉਂਕਿ ਸਾਡੇ ਪੰਜਾਬ ਦੇ ਪ੍ਰਧਾਨ ਨੇ ਹਦਾਇਤਾਂ ਕੀਤੀਆਂ ਸੀ, ਅਸੀਂ ਉਹਨਾਂ ਹਦਾਇਤਾਂ ਦੀ ਪਾਲਣਾ ਵੀ ਕੀਤੀ ਆ। ਤੇ ਦੂਜਾ ਮੇਰੇ ਨਾਲ ਆ ਸਹਾਰਾ ਕਲੱਬ ਆ, ਮੇਰੇ ਭਰਾ ਖੜੇ ਆ, ਵੀ ਇਕੱਲਾ ਇਹ ਮਦਦ ਨਹੀਂ, ਸ਼ਹਿਰ ਦੇ ਵਿੱਚ ਕੋਈ ਗਰੀਬ ਬੰਦਾ ਉਹਦਾ ਐਕਸੀਡੈਂਟ ਹੋ ਗਿਆ, ਨਹੀਂ ਪੈਸੇ ਲਾ ਸਕਦਾ, ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਇਹਨਾਂ ਦੀਆਂ। ਬਹੁਤ ਭੁੱਲਰ ਸਾਹਿਬ ਆ, ਇਸੇ ਤਰ੍ਹਾਂ ਹੀ ਮਤਲਬ ਕਿਸੇ ਦਾ ਮਕਾਨ ਡਿੱਗਾ ਉਹ ਵੀ ਇਹਨਾਂ ਮੈਸੇਜ ਪਾ ਦੇਣਾ। ਤੇ ਇਹਨਾਂ ਦੇ ਸਾਰੇ ਕਲੱਬ ਨੇ, ਜਸਵੰਤ ਸਿੰਘ ਖੜਾ, ਸਾਰੇ ਨਾਲ ਬੰਦੇ ਖੜੇ ਆ ਯਾਰ ਸਾਰੇ ਹੀ। ਬੜੀ ਇਹਨਾਂ ਦੇ ਪ੍ਰਮਾਤਮਾ ਵੱਲੋਂ ਵੀ ਕਿਰਪਾ, ਸੱਚੇ ਪਾਤਸ਼ਾਹ ਵੱਲੋਂ ਵੀ, ਤੇ ਜਿਹੜਾ ਮਨ ਪੂਰਾ ਦਿਲ ਖੋਲ ਕੇ ਦਾਨ ਕਰ ਰਿਹਾ।
ਅਸੀਂ ਕੌਣ ਹੁੰਨੇ ਆ ਹੜ੍ਹ ਪੀੜਤਾਂ ਨੂੰ ਮਦਦ ਕਰਨ ਵਾਲੇ? ਪਰਮੇਸ਼ਰ ਆਪ ਸੇਵਾ ਕਰਵਾਉਂਦਾ। ਲੇਕਿਨ ਇਹ ਹੈ ਕਿ ਸਹਾਰਾ ਕਲੱਬ ਪਹਿਲਾਂ ਵੀ ਜਦੋਂ ਕਿਤੇ ਵੀ ਸਮਾਜ ਸੇਵਾਵਾਂ ਦੀ ਕਿਤੇ ਲੋੜ ਪੈਂਦੀ ਹੈ ਤਾਂ ਸਹਾਰਾ ਕਲੱਬ ਹਮੇਸ਼ਾ ਅੱਗੇ ਹੋ ਕੇ ਆਉਂਦਾ ਆ। ਔਰ ਇਸ ਵਾਰ ਮੈਂ ਬਹੁਤ ਧੰਨਵਾਦ ਕਰਨਾ ਚਾਹਾਂਗਾ ਸਾਡੇ ਐਨ ਆਰ I ਵੀਰ ਗੁਰਜੰਟ ਸਿੰਘ ਮਨਸੂਰ ਦੇਵਾ, ਜੱਗਾ ਪੰਡੋਰੀ, ਕਰਮਜੀਤ ਸਿੰਘ ਖੋਸਾ ਕੋਠੇ ਅੰਬਰਹਰ ਤੋਂ, ਤੇ ਹੋਰ ਸਾਡੇ ਬਹੁਤ ਸਾਰੇ ਐਨ ਆਰ I ਵੀਰ ਆ ਜਿਨ੍ਹਾਂ ਨੇ ਕਿ ਬਹੁਤ ਵੱਡੀਆਂ ਸੇਵਾਵਾਂ ਸਾਨੂੰ ਬਾਹਰੋਂ ਭੇਜੀਆਂ, ਔਰ ਜਿਨ੍ਹਾਂ ਦੀ ਬਦੌਲਤ ਅਸੀਂ ਉਹਨਾਂ ਦੀਆਂ ਸੇਵਾਵਾਂ ਨੂੰ ਅਸੀਂ ਅੱਗੇ ਤੇ ਹੋਰ ਸੰਗਤ ਵੱਲੋਂ ਜਿਹੜੀ ਇਕੱਤਰ ਹੋਈ ਰਾਸ਼ੀ ਆ ਉਹਨਾਂ ਦੇ ਦਸਵੰਧ ਨੂੰ ਅਸੀਂ ਅੱਗੇ ਸੰਗਤ ਤੱਕ ਲੈ ਕੇ ਆਏ ਆ। ਅਸੀਂ ਕੋਈ ਚੀਜ਼ ਨਹੀਂ ਹੈ ਕਿ ਅਸੀਂ ਕੁਝ ਕਰ ਸਕੀਏ, ਪਰਮੇਸ਼ਰ ਆਪ ਕਰਵਾਉਂਦਾ, ਇੱਕ ਜਰੀਆ ਬਣਿਆ ਸਾਡੇ ਰਾਹੀਂ ਅਸੀਂ ਇਹ ਸੇਵਾਵਾਂ ਲੈ ਕੇ ਇੱਥੇ ਆਏ ਆ। ਸੰਗਤ ਦਾ ਪੈਸਾ ਸੰਗਤ ਕੋਲ ਪਹੁੰਚਾਇਆ, ਅਸੀਂ ਇੱਕ ਜਰੀਆ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਰਪਾਲ ਸਿੰਘ ਪੰਡੋਰੀ। ਸਹਾਰਾ ਕਲੱਬ ਪਹਿਲਾਂ ਜਿਹੜਾ ਕੰਮ ਕਰਦੇ ਸੀ ਸਾਡੇ, ਅਸੀਂ ਤਕਰੀਬਨ ਬਲੱਡ ਕੈਂਪ ਲਾਉਂਦੇ ਸੀ ਜਾਂ ਕੋਈ ਰੋਡ ਐਕਸੀਡੈਂਟ ਹੋ ਗਿਆ ਉਹਦਾ ਅਸੀਂ ਸਹਾਇਤਾ ਕਰਦੇ ਸੀ, ਜਿੰਨਾ ਚਿਰ ਕੋਈ ਵਾਰਸ ਨਹੀਂ ਆਉਂਦਾ ਉਹਨੂੰ ਅਸੀਂ ਸਾਂਭਦੇ ਸੀ, ਲਾਵਾਰਸ ਜਿਹੜੀਆਂ ਲਾਸ਼ਾਂ ਉਹਨਾਂ ਦਾ ਸੰਸਕਾਰ ਕਰਦੇ ਸੀ। ਪਰ ਐਗਤੀ ਜਦੋਂ ਐਗਤੀ ਹੜ੍ਹਾਂ ਦੀ ਮਾਰ ਪਈ, ਪਹਿਲਾਂ ਵੀ ਅਸੀਂ ਤਕਰੀਬਨ ਮੈਡੀਕਲ ਕੈਂਪ ਲਾ ਕੇ ਜਾਂਦੇ ਰਹੇ ਜਿੰਨੀ ਵਾਰ, ਦੋ ਵਾਰਾਂ ਅੱਗੇ ਤੇਈ 'ਚ ਵੀ, ਉਦੋਂ ਪਰਾਂ ਉੱਨੀ 'ਚ ਵੀ ਹੜ੍ਹ ਆਏ ਆ। ਪਰ ਐਗਤੀ ਅਸੀਂ ਇਹ ਸੋਚਿਆ ਵੀ ਸਾਨੂੰ ਜਿਹੜੇ ਕਿਸਾਨ ਭਰਾ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਔਰ ਅਸੀਂ ਮੈਸੇਜ ਪਾਇਆ, ਐਨ ਆਰ I ਭਰਾਵਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ, ਔਰ ਅਸੀਂ ਅੱਜ ਜਿਹੜੀ ਡੀ ਏ ਪੀ ਦੀ ਖਾਦ ਦੀ ਸੇਵਾ ਕਰਕੇ ਚੱਲੇ ਆ। ਔਰ ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਅਸੀਂ ਕੌਣ ਹੁੰਨੇ ਕਰਨ ਵਾਲੇ, ਪ੍ਰਮਾਤਮਾ ਹੀ ਕਰਵਾਉਂਦਾ ਜੋ ਕੁਝ ਕਰਵਾਉਂਦਾ। ਅਸੀਂ ਅੱਗੇ ਤੋਂ ਵੀ ਇਹ ਮਤਲਬ ਪ੍ਰਣ ਕੀਤਾ ਹੋਇਆ ਵੀ ਜੇ ਗਾਂਹ ਮਤਲਬ ਯੂਰੀਆ ਦੀ ਲੋੜ ਵੀ ਪੈਂਦੀ ਆ, ਜੇ ਪ੍ਰਧਾਨ ਜੀ ਖਲੋਤੇ ਆ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਮੀਆਂ ਸਿੰਘ ਵਾਲਾ, ਇਹਨਾਂ ਨੂੰ ਇਹ ਕਿਹਾ ਵੀ ਜੇ ਗੱਲ ਲੋੜ ਪੈਂਦੀ ਜਿੰਨਾ ਕੁ ਜੋਗੇ ਹੋਏ ਅਸੀਂ ਜ਼ਰੂਰ ਸੇਵਾ ਕਰਾਂਗੇ। ਪਰਮਾਤਮਾ ਸਾਡੇ ਤੇ ਮਿਹਰ ਕਰੇ, ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ ਔਰ ਇਲਾਕੇ ਦੇ ਸਹਿਯੋਗ ਦੀ ਸਾਨੂੰ ਲੋੜ ਆ, ਉਹ ਸਾਨੂੰ ਮਿਲਦਾ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜ਼ਰੂਰੀ ਬੇਨਤੀ ਹੈ ਜੀ, ਜਿਵੇਂ ਬਹੁਤ ਸਾਰੇ ਗੁਰਦੁਆਰੇ ਆ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਆ, ਇਹ ਜਿਵੇਂ ਸਾਡੀ ਜਥੇਬੰਦੀ ਨੇ ਤਿੰਨਾਂ ਗੁਰਦੁਆਰਿਆਂ ਨੂੰ ਅਸੀਂ ਪੰਜ ਪੰਜ ਹਜ਼ਾਰ ਰੁਪਈਆ ਦਿੱਤਾ। ਮੈਂ ਸੰਗਤ ਨੂੰ ਅਪੀਲ ਕਰਦਾ ਕਿਉਂ ਵੀ ਦਾਣੇ ਮਰਗੇ ਕਰਕੇ ਉਹਨਾਂ ਕੋਲੇ ਕੋਈ ਨਹੀਂ ਆਈ ਕਿਸ਼ਤ ਆਉਂਦੀ, ਆਪਾਂ ਸਾਰੇ ਹੀ ਦਿੰਨੇ ਆ, ਗੱਟਾ ਗੱਟਾ ਦੋ ਦੋ ਗੱਟੇ ਦਿੰਨੇ ਆ। ਤੇ ਮੈਂ ਅਪੀਲ ਕਰਦਾ ਤੇ ਧੰਨਵਾਦ ਵੀ ਕਰਦਾ ਆਪਦੀ ਜਥੇਬੰਦੀ ਦਾ। ਮੇਰੇ ਨਾਲ ਸਾਡੇ ਬਲਾਕ ਪ੍ਰਧਾਨ ਜਿਹੜੇ ਮੱਲਾਂ ਵਾਲੇ ਦੇ ਆ ਨਾਲ ਖੜੇ ਆ ਜੀ, ਤੇ ਪ੍ਰੇਮ ਸਿੰਘ ਆਲੇ ਵਾਲਾ ਖੜਾ, ਨਾਲ ਨੋਹਨ ਸਿੰਘ ਨੰਬਰਦਾਰ ਫੇਰੋਕੀ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਵੱਡੀਆਂ ਸੇਵਾਵਾਂ ਦਿੱਤੀਆਂ ਨਾ। ਜਿਵੇਂ ਅੱਜ ਪੰਤਾਲੀ ਹਜ਼ਾਰ ਰੁਪਈਆ ਸਾਨੂੰ ਬੋਤੀਆਂ ਵਾਲਾ ਪਿੰਡ ਦੇ ਕੇ ਗਿਆ, ਇੱਕ ਲੱਖ ਰੁਪਈਆ ਫੇਰੋਕੀ ਵਾਲਿਆਂ ਨੇ ਦਿੱਤਾ, ਤੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਸਾਨੂੰ ਬਲਕਾਰ ਸਿੰਘ ਰੱਤਾ ਖੜੇ ਨੇ ਦਿੱਤਾ। ਤੇ ਬਹੁਤ ਵੱਡੀਆਂ ਸੇਵਾਵਾਂ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਅੱਜ ਵੀ ਜਿਹੜੇ ਲੋਕ ਸਾਨੂੰ ਇੱਥੇ ਬੈਠੇ ਵੀ ਫੋਨ ਕਰ ਰਹੇ ਆ। ਮੈਨੂੰ ਲੱਗਦਾ ਲੈ ਵੀ ਜਿਹੜੀਆਂ ਵੱਡੀਆਂ ਸੇਵਾਵਾਂ ਹੋਰ ਵੀ ਹੋਣਗੀਆਂ ਜੇ ਗੁਰੂ ਰਾਮਦਾਸ ਦੀ ਕਿਰਪਾ ਹੋਈ। ਤੇ ਆਪਾਂ ਗ੍ਰੰਥੀਆਂ ਦਾ ਕੁਛ ਸੋਚੀਏ ਯਾਰ, ਆਪਾਂ ਮਤਲਬ ਨਾ ਵੇਖੋ ਉਹ ਉੱਠ ਕੇ ਸਭ ਤੋਂ ਪਹਿਲਾਂ ਸਵੇਰੇ ਉਪਦੇਸ਼ ਦਿੰਦੇ ਆ, ਗੁਰੂ ਮਹਾਰਾਜ ਦੇ ਦਰਸ਼ਨ ਉਹ ਕਰਦੇ ਤੇ ਮੁੜ ਕੇ ਆਪਾਂ ਨੂੰ ਉਪਦੇਸ਼ ਦਿੰਦੇ ਆ। ਇਹ ਮੈਂ ਇਹ ਸੰਗਤ ਨੂੰ ਅਪੀਲ ਕਰਦਾ ਵੀ ਜਿਹੜੀ ਜਿਹੜੀ ਮੇਰੀ ਆਵਾਜ਼ ਸੁਣਨ, ਕੋਈ ਫਰਕ ਨਹੀਂ ਯਾਰ ਪੈਂਦਾ, ਆਪਾਂ ਉਹਨਾਂ ਦਾ ਵੀ ਮਤਲਬ ਨਾ ਨਾਲ ਟਾਈਮ ਜਿਹੜਾ ਲੰਘਾਈਏ, ਕਿਉਂ ਆਪਣੇ ਉਹ ਵਜ਼ੀਰ ਆ।
ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸਹਾਰਾ ਕਲੱਬ ਜ਼ੀਰਾ ਤੇ ਨਾਲ ਪ੍ਰਕਿਰਤੀ ਕਲੱਬ ਦੇ ਸਹਿਯੋਗ ਦੇ ਨਾਲ ਕਾਫੀ ਵੱਡੇ ਪੱਧਰ ਦੀ ਡੀਏਪੀ ਦੀ ਸੇਵਾ ਕੀਤੀ ਗਈ ਹੈ। ਆਸ਼ੀ ਕੇ ਪਿੰਡ ਆਲੇਵਾਲਾ, ਤੰਨਾ ਬੱਗਾ, ਬੋਤਲ ਬੱਗਾ, ਰਾਜੀ ਸਬਰਾ, ਘੁੱਲੇ ਵਾਲਾ ਤੇ ਕਾਲੇ ਕਿਥਾੜ, ਸਾਰੇ ਪਿੰਡਾਂ ਦੇ ਵਿੱਚ ਵੰਡ ਕੇ ਜਿਹੜੀ, ਕਿਉਂਕਿ ਇਹ ਵੀ ਗੁਰੂ ਦਾ ਪ੍ਰਸ਼ਾਦ ਹੀ ਆ, ਤੇ ਵੰਡ ਕੇ ਦਿੱਤਾ ਗਿਆ। ਮੈਂ ਸਮੁੱਚੇ ਇਲਾਕੇ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਾਕੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੇਵਾ ਜੋ ਆਪਾਂ ਇਹ ਪ੍ਰੋਜੈਕਟ ਚਲਾਇਆ ਸੀਗਾ ਕਿ ਹੜ੍ਹ ਪੀੜਤਾਂ ਦੀ ਸੇਵਾ ਕਰਨੀ ਆ, ਪਹਿਲਾਂ ਰਾਸ਼ਨ ਪਾਣੀ ਦੀ ਸੇਵਾ ਸੀ, ਸੰਗਤ ਨੇ ਬਹੁਤ ਕੀਤੀ ਹੈ, ਤਹਿ ਦਿਲੋਂ ਧੰਨਵਾਦ। ਉਸ ਤੋਂ ਬਾਅਦ ਪਸ਼ੂਆਂ ਦੇ ਚਾਰੇ ਦੀ, ਅਚਾਰ ਦੀ ਹੋਰ ਸੇਵਾ ਹੋਈ ਆ। ਕਿਸੇ ਨੇ ਗੱਦੇ, ਬਿਸਤਰੇ, ਘਰਾਂ ਦਾ ਸਮਾਨ ਦੀ ਸੇਵਾ ਕੀਤੀ ਆ। ਹੁਣ ਜਿਹੜੀ ਲੋੜ ਆ, ਇੱਕ ਤਾਂ ਫਸਲ ਦੀ ਬਿਜਾਈ ਤੋਂ ਬਾਅਦ ਯੂਰੀਆ ਦੀ ਜ਼ਰੂਰਤ ਆ, ਇੱਕ ਕੁਝ ਜ਼ਿਮੀਂਦਾਰਾਂ ਦੀ ਫਸਲ ਬੀਜੀ ਨਹੀਂ ਜਾਣੀ, ਆਪਾਂ ਉਹਨਾਂ ਨੂੰ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਪ੍ਰਤੀ ਏਕੜ ਦੇਣਾ। ਜਿਨ੍ਹਾਂ ਦੇ ਮਕਾਨ ਖਰਾਬ ਹੋਏ ਉਹਨਾਂ ਦੇ ਮਕਾਨਾਂ ਦੀ ਸੇਵਾ ਵੀ ਕਰਨੀ ਆ। ਜਿਹੜੇ ਵੀ ਵੀਰ ਸੇਵਾ ਕਰਨੀ ਚਾਹੁੰਦੇ ਆ, ਅਸੀਂ ਕਿਸੇ ਤੋਂ ਨਗਦ ਪੈਸਾ ਨਹੀਂ ਲੈਂਦੇ, ਸਾਡੇ ਕੋਲੋਂ ਸੂਚੀਆਂ ਪ੍ਰਾਪਤ ਕਰੋ, ਖੁਦ ਆ ਕੇ ਉਹਨਾਂ ਨੂੰ ਸੇਵਾ ਦਿਓ। ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਕਿ ਤੁਸੀਂ ਸਾਡਾ ਸਾਥ ਦਿਓਗੇ। ਆਪਾਂ ਇਸ ਇਲਾਕੇ ਦੇ ਜਿੰਨੇ ਵੀ ਕਿਸਾਨ ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਉਹਨਾਂ ਦੀ ਭਰਪਾਈ ਕਰੀਏ। ਇੱਕ ਹੋਰ ਬੇਨਤੀ, ਜਿਹੜੇ ਕਿਸਾਨਾਂ ਦੀ ਜ਼ਮੀਨਾਂ ਕੱਚੀਆਂ ਨੇ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਣਾ, ਆਪਾਂ ਉਹਨਾਂ ਬਾਰੇ ਵੀ ਸੋਚਣਾ। ਜਿਹੜੇ ਬੇਜ਼ਮੀਨੇ ਪਰਿਵਾਰ ਨੇ ਉਹਨਾਂ ਦੀਆਂ ਦਿਹਾੜੀਆਂ ਬੰਦ ਹੋ ਗਈਆਂ। ਕੱਲ੍ਹ ਆਲੇ ਵਾਲਾ ਪਿੰਡ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਵੀ ਇੱਕ ਸੰਗਤ ਆਈ ਸੀ ਸਾਡੇ ਕੋਲ, ਉਹਨਾਂ ਨੇ ਵੰਡਿਆ, ਉਹਨਾਂ ਦਾ ਵੀ ਧੰਨਵਾਦ। ਆਪਾਂ ਸਾਰੀ ਜਨਤਾ ਦਾ ਸੋਚਣਾ, ਆਪਾਂ ਇਕੱਲਾ ਕਿਸਾਨਾਂ ਦਾ ਨਹੀਂ ਸੋਚਣਾ। ਆਓ ਸਹਿਯੋਗ ਦਿਓ, ਸਾਡੇ ਕੋਲ ਆਓ, ਸਾਡੇ ਕੋਲੋਂ ਲਿਸਟਾਂ ਪ੍ਰਾਪਤ ਕਰੋ, ਲਿਸਟਾਂ ਪ੍ਰਾਪਤ ਕਰਕੇ ਹੱਥੀਂ ਸੇਵਾ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਆ ਅਕਲੀ ਕੀਚੇ ਦਾਨ। ਤੁਸੀਂ ਇੱਥੇ ਰੱਖ ਦਿਓ ਸਮਾਨ, ਕੱਲ੍ਹ ਨੂੰ ਤੁਸੀਂ ਕੋ ਵੰਡਿਆ ਨਹੀਂ, ਅਸੀਂ ਵੀ ਸ਼ੱਕ ਦੇ ਘੇਰੇ ਜਾਵਾਂਗੇ। ਅੱਜ ਜਿਵੇਂ ਸਹਾਰਾ ਕਲੱਬ ਜ਼ੀਰਾ ਤੇ ਪ੍ਰਕਿਰਤੀ ਕਲੱਬ ਜ਼ੀਰਾ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਲੰਟੀਅਰ ਆਪ ਆਏ ਆ, ਆਪ ਆਣ ਕੇ ਇੱਥੇ ਇਹਨਾਂ ਨੇ ਹੱਥੀਂ ਸੇਵਾ ਕੀਤੀ ਆ, ਬੜਾ ਮਨ ਪ੍ਰਸੰਨ ਹੋਇਆ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਹੋਰ ਬਲ ਬਖਸ਼ੇ, ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨੇ ਅਜੇ ਤੱਕ ਕੁਝ ਨਹੀਂ ਦਿੱਤਾ ਹੜ੍ਹ ਪੀੜਤ ਲੋਕਾਂ ਨੂੰ। ਸਰਕਾਰ ਨੂੰ ਬੇਨਤੀ ਹੈ ਵੀ ਜਿਹੜਾ ਉਹਨਾਂ ਦਾ ਮੁਆਵਜ਼ਾ ਤੁਸੀਂ ਬੋਲਿਆ ਵੀਹ ਹਜ਼ਾਰ ਰੁਪਈਆ ਕਿੱਲੇ ਦਾ, ਉਹ ਜ਼ਰੂਰ ਦਿਓ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਵੀ ਬੋਲ ਦੇਣੀ ਹੈ, ਵੀ ਬਹੁਤ ਜ਼ਰੂਰਤ ਆ, ਕਿਸੇ ਨੇ ਕੱਪੜੇ ਵਾਲੇ ਦੇ ਦੇਣੇ ਆ, ਕਿਸੇ ਨੇ ਵਿਆਹ ਕਰਨਾ, ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਆ ਵੀ ਜਿਹੜਾ ਮੁਆਵਜ਼ਾ ਤੁਸੀਂ ਐਲਾਨ ਕੀਤਾ ਸੀ ਉਹ ਦੇਣਾ ਚਾਹੀਦਾ।
ਜਲਦੀ।
ਮੈਂ ਜਸਵੰਤ ਸਿੰਘ ਨਾਮਦੇਵ। ਅੱਜ ਅਸੀਂ ਸਾਰੇ ਸਹਾਰਾ ਕਲੱਬ ਦੇ ਮੈਂਬਰ, ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ, ਪ੍ਰਕਿਰਤੀ ਕਲੱਬ ਦੇ ਮੈਂਬਰ, ਅਸੀਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸਕੂਲ ਦੇ ਵਿੱਚ ਪਹੁੰਚੇ ਹਾਂ। ਇੱਥੇ ਅਸੀਂ ਜਿਹੜੇ ਹੜ੍ਹ ਪੀੜਤ ਕਿਸਾਨ ਨੇ ਉਹਨਾਂ ਨੂੰ ਖਾਦ ਦੀ ਵੰਡ ਕੀਤੀ ਆ, ਇੱਕ ਸੌ ਪੰਤਾਲੀ ਬੋਰੀਆਂ, ਜੋ ਗੁਰੂ ਸਾਹਿਬ ਨੇ ਮਿਹਰ ਕੀਤੀ ਸਾਡੇ ਤੇ, ਤੇ ਉਹਨਾਂ ਦੀ ਮਿਹਰ ਦੇ ਸਦਕਾ ਹੀ ਅਸੀਂ ਇਹ ਸਾਰਾ ਕਾਰਜ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਅ, Sadi Dharti Sade Lok ਚੈਨਲ ਤੇ। ਸਹਾਰਾ ਕਲੱਬ ਦੀਆਂ ਵੱਡੀਆਂ ਕੋਸ਼ਿਸ਼ਾਂ ਨੇ, ਪ੍ਰਕਿਰਤੀ ਕਲੱਬ, ਅ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਕਰੀਬ ਮੇਰੇ ਖਿਆਲ 'ਚ ਤਿੰਨ ਚਾਰ ਪਿੰਡਾਂ ਦੇ ਵਿੱਚ ਜਿਹੜੀ ਇਹ ਖਾਦ ਵੰਡੀ ਗਈ ਹੈ। ਤਾਂ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਸਾਡਾ ਚੈਨਲ ਅ, Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।